ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਆਪਾਂ ਜਰਸੀ ਤਾਜੀ ਸੂਈ ਸੋਈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ, ਧਨੌਲਾ ਮੰਡੀ ਚਾਰ ਕਿਲੋਮੀਟਰ ਦੂਰੀ ਤੇ ਆਪਣਾ ਪਿੰਡ ਆ।
ਠੀਕ ਹੈ, ਕੱਟੂ ਵਾਲੀਆਂ ਕਹਿੰਦੇ ਜਿਹਨੂੰ ਕੱਟੂ।
ਕੱਟੂ ਵਾਲੇ ਕਹਿੰਦੇ ਬਾਈ, ਹਾਂ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ?
ਮੋਬਾਈਲ ਨੰਬਰ ਆਪਣਾ ਵੀਰੇ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਅਠੱਤਰ ਅੱਠ ਸੌ ਨੱਬੇ ਸਤੱਤਰ
ਹਾਂ, ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ ਬਾਈ।
ਠੀਕ ਹੈ, ਜਿਹੜੇ ਆਪਾਂ ਜਰਸੀ ਬੈਠ ਦੇਖੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਆ ਬਾਈ, ਅੱਜ ਸਵੇਰੇ ਸੂਈ ਆ।
ਦੰਦ ਦੰਦੋਂ ਹੋ ਚੌਕੀ ਲਗਭਗ ਨਾ?
ਦੰਦੋਂ ਚੌਕੀ ਆ ਬਾਈ, ਹਾਂ।
ਠੀਕ ਹੈ।
ਜੇਰ ਵਗੈਰਾ ਸਭ ਕੁਛ ਓਕੇ ਆ, ਠੰਡੀ ਸੀਲ ਆ, ਸਾਫ ਸੁਥਰੀ ਆ।
ਠੀਕ ਹੈ। ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਬੋਲਾ ਬਾਈ ਆਪਾਂ ਛੇ ਸੱਤ ਕਿਲੋ ਚੋ ਕੇ ਅੱਧਾ ਘੰਟਾ ਹੋਇਆ ਚੋ ਕੇ ਛੱਡਿਆ।
ਠੀਕ ਹੈ।
ਹਾਂ, ਜੇਰ ਦੀ ਕੋਈ ਵੀਰੇ ਗਾਰੰਟੀ ਆਪਣੀ ਦੁੱਧ ਭੂਰ ਸਰਲੇ ਦੀ।
ਜੇਰ ਜੂਰ ਪੈ ਗਈ ਜਮਾ ਓਕੇ। ਬੱਚਾ ਮੇਲ ਕਾ ਬੱਚਾ ਇਹਦਾ ਹਨਾ?
ਬੱਚਾ ਮਿਲਦਾ ਵਾ ਵੀਰੇ, ਹਾਂ।
ਜੇਰ ਜਮਾ ਡਨ।
ਜੇਰ ਜਮਾ ਡਾਣਾ ਵੀਰੇ।
ਠੀਕ ਹੈ, ਚੋਣ ਚਵਾ ਦੀ ਓਕੇ ਆ ਜਮਾ ਹਨਾ?
ਚੋਣ ਚੋਣ ਦੀ ਵੀਰੇ ਓਕੇ, ਧਾਰ ਮਰਵਾ ਕੇ ਦਿਖਾਦੇ ਆਪਾਂ।
ਠੀਕ ਹੈ।
ਬਾਕੀ ਫੇਸ ਕੁਆਲਿਟੀ ਦੇਖ ਲੈ, ਵਧੀਆ ਬੋਦੀ ਵਾਲੀ ਬੈੜ ਆ, ਕੋਈ ਉਹ ਨਹੀਂ।
ਲੈ ਮਾਰਿਓ ਪਹਿਲਾਂ ਧਾਰਾ ਹੀ ਮਾਰਦੀ ਕਰਾਂ। ਸੋ ਵੀਰੋ ਧਾਰਾ ਦੇਖ ਸਕਦੇ ਨੇ, ਪੂਰੀਆਂ ਮੋਟੀਆਂ ਮੋਟੀਆਂ ਧਾਰਾਂ। ਲੈ ਮੂਹਰਲੇ ਥਣਾਂ 'ਚ ਹੋਰ ਮਾਰਦੀ ਮਾੜੀ ਜਿਹੀ। ਸੋ ਚੋਣ ਦੇਖੋ ਪੂਰਾ ਮੋਟਾ ਮੋਟਾ ਬੌਲਾ ਹਲੇ ਸਵੇਰੇ ਸੂਈ ਆ ਹਲੇ, ਤੇ ਜੇਰ ਵਗੈਰਾ ਦਾ ਕੰਮ ਹੈਗਾ ਜਮਾ ਡਨ ਹਨਾ?
ਉਹ ਠੰਡੀ ਸੀਲ ਆ ਬਾਈ, ਕੋਈ ਨਿਆਣਾ ਬੱਪਾ ਪਾਉਣ ਦੀ ਲੋੜ ਨਹੀਂ, ਸਾਫ ਸੁਥਰੀ ਆ।
ਠੀਕ ਹੈ, ਬਾਕੀ ਜਿੰਦ ਜਾਨ ਵਾਲੀ ਜਰਸੀ ਆ ਗਈ।
ਜਾਂ ਜਦ ਜਾਨ ਫੁੱਲ ਆ ਬਾਈ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਦਾ ਪੋਲੇ ਹੱਥ ਨਾਲ ਦੇ ਦੂ, ਬਾਕੀ ਮਾਲਕ ਦੀ ਸੇਵਾ।
ਮੁੱਲ ਇਹਦਾ ਮੁੱਲ ਇਹਦਾ ਕੀ ਰੱਖਿਆ ਵਾ?
ਮੁੱਲ ਬਾਈ ਆਪਾਂ ਫੋਨ ਤੇ ਕਰ ਦਾਂਗੇ।
ਜਾਇਜ਼ ਹੋਊਗਾ?
ਹਾਂ, ਮੁੱਲ ਜਾਇਜ਼ ਹੋਊ ਬਾਈ।
ਤੋਰੀ ਬਾਹਰ ਨੂੰ। ਸੋ ਵੀਰੋ ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਦੂਗੀ। ਮੂੰਹ ਮੱਥਾ ਚੰਗਾ, ਕਾਲੇ ਰੰਗ ਦੀ ਜਰਸੀ ਆ ਗਈ। ਸੋ ਦੇਖੋ ਮੂੰਹ ਮੱਥਾ, ਕੰਨ ਨਿੱਕਾ ਨਿੱਕਾ, ਪੂਰੀ ਜਿੰਦ ਜਾਨ ਜਾਤ ਪਾਤ ਵਾਲੀ ਬਹਿੜ ਆ। ਪਲੂਨ ਪਹਿਲਾ ਸੂਆ ਸੂਈ ਆ। ਲੇਵਾ ਵਗੈਰਾ ਦੇਖੋ, ਚਵਾਈ ਵਗੈਰਾ ਇਹਦੀ ਹੁਣ ਹੋਈ ਵੀ ਆ, ਕਿਉਂਕਿ ਸਵੇਰੇ ਸੂਈ ਸੀਗੀ। ਬੋਲਾ ਵਗੈਰਾ ਕੁਛ ਚੋਤਾ ਬੱਚੇ ਨੂੰ ਪਿਆ ਤਾਂ ਕੁਛ ਰੈਡੀ ਕਰਨੀ ਪਈ ਹੈ ਕਿ ਨਾ। ਤੇ ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ। ਥਣ ਮੁੱਠੀ ਵਾਲਾ ਸੋਹਣਾ ਲੱਗਿਆ ਵਾ। ਸੋ ਲੇਵਾ ਦੇਖ ਸਕਦੇ ਨੇੜ ਤੋਂ, ਪੂਰਾ ਸੋਹਣਾ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਬਿੱਥੀ ਤੇ ਮੁੱਠੀ ਵਾਲਾ ਚੋਣ ਲੱਗਿਆ ਵਧੀਆ। ਤੇ ਅੱਗੇ ਦੂਜੇ ਨੰਬਰ ਜਿਹੜਾ ਅਫਸਰ ਵੱਛੀ ਦੇਖੀ ਜਾਂਦੇ ਜੀ, ਇਹਦੀ ਉਮਰ ਕਿੰਨੀ ਕੁ ਲਗਭਗ?
ਇਹ ਬੱਸੀ ਬਾਈ ਬਾਰਾਂ ਤੇਰਾਂ ਮਹੀਨਿਆਂ ਦੀ ਆ।
ਠੀਕ ਆ, ਕੋਈ ਫੋਟ ਸੰਗ ਤਾਂ ਨਹੀਂ ਥਣਾਂ ਦੇ?
ਦੇਖ ਬਾਈ ਥਣ ਵਗੈਰਾ ਨਿਖੜਵੇਂ ਥਣ ਨੇ ਚਾਰੇ, ਸਾਫ ਸੁਥਰੀ, ਅੱਜ ਸਵੇਰੇ ਹੀ ਆਪਣੇ ਕੋਲੇ ਆਈ ਆ ਇਹ ਬੱਸੀ ਦੀ।
ਠੀਕ ਹੈ। ਠੀਕ ਹੈ।
ਸਾਫ ਸੁਥਰੀ ਤੇ ਮਾੜੀ ਫਾਰਮ ਦੀ ਬੱਸੀ, ਨਮਾਈ ਧਮਾਈ ਨੂੰ ਤੇ ਜਿਵੇਂ ਆਪਾਂ ਕਹਿੰਦੇ ਬੋਦੀ ਵਾਲੀ ਬੱਸੀ ਆ।
ਠੀਕ ਹੈ, ਕਿੰਨਾ ਕੁ ਰਿਕਾਰਡ ਦੱਸਿਆ ਇਹਦੀ ਮਾਂ ਦਾ?
ਇਹਦੀ ਮਾਂ ਦਾ ਚੌਂਤੀ ਪੈਂਤੀ ਕਿਲੋ ਦਾ ਰਿਕਾਰਡ ਆ ਬਈ, ਫਾਰਮ ਦੀ ਬੱਸੀ ਆ।
ਇਹਦਾ ਭਾਅ ਕੀ ਕਰਿਆ ਆਪਾਂ?
ਇਹ ਬਈ ਆਪਾਂ ਦੇ ਦਾਂਗੇ ਦੇ ਨਾਲ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਦੀ।
ਗੁੰਜਾਇਸ਼ ਹੋ ਜਾਊਗੀ ਮਾੜੀ ਮੋਟੀ?
ਹਾਂ, ਗੁੰਜਾਇਸ਼ ਕਰਦੇ, ਮਾਨਤਾਨ ਕਰਦੇ ਬਈ।
ਠੀਕ ਹੈ, ਸਤਾ ਉਮਰ ਹੈਗੀ ਆ ਬਾਰਾਂ ਕੁ ਮਹੀਨੇ ਲਗਭਗ ਨਾ?
ਬਾਰਾਂ ਤੇਰਾਂ ਕੁ ਮਹੀਨੇ ਦੀ ਉਮਰ ਆ ਬਈ।
ਲਗਭਗ ਦੋ ਢਾਈ ਕੁ ਮਹੀਨੇ ਕੇਅਰ ਕਰਕੇ ਹੀਟ ਚ ਆ ਜਾਣੇ ਹੋਣੇ।
ਹਾਂ ਬਈ, ਇਹ ਚ ਆ ਜੂਗੀ।
ਠੀਕ ਹੈ, ਸੋ ਅਠਾਰਾਂ ਹਜ਼ਾਰ ਰੁਪਏ ਦੀ ਕੀਮਤ ਆ। ਤੇ ਵੱਛੀ ਦਾ ਲੈਗ ਸਕੋਰ ਵਗੈਰਾ ਦੇਖੋ, ਸਾਫ ਸੁਥਰੀ ਚੰਗੀ ਘੋੜੀ ਵਰਗੀ ਵੱਛੀ ਹੈ।
ਬਾਕੀ ਥਣਾਂ ਦੀ ਦੇਖ ਲੈ ਬਈ, ਪੂਰਾ ਐ ਵਿੱਥੀ ਵਾਲਾ ਥਣ ਲੱਗਿਆ ਬੱਸੀ ਨੂੰ ਵੀ, ਹੈ ਨਹੀਂ ਕੋਈ ਨਾਲ ਕੋਈ ਬੱਚੀ ਵਗੈਰਾ ਨਹੀਂ।
ਠੀਕ ਹੈ, ਸਾਫ ਸੁਥਰੀ ਰਾਜੀ ਪਲੀ ਵੀ ਵੱਛੀ ਹੈ ਹਨਾ? ਤੇ ਨੰਬਰ ਬੋਲ ਜੀ ਆਪਣਾ।
ਹਾਂਜੀ ਹਾਂ। ਨੰਬਰ ਬਈ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਠੀਕ ਹੈ, ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।